ਸਾਡੇ ਜਿੰਨੇ ਮੁੰਡੇ ਸਾਰੇ ਵੈਸ਼ਨੋ, ਇੱਕ ਨੇ ਵੀ ਨਹੀਂ ਪੀਤੀ ਹਨਾ ਵੀ।
ਨਹੀਂ ਨਹੀਂ, ਉਹ ਤਾਂ ਦੇਖਦੇ ਆ ਤੁਹਾਡੀ ਵੀ ਨਹੀਂ। ਹਾਂ, ਬਿਲਕੁਲ ਨਹੀਂ। ਹਾਂ
ਹਨਾ ਹੁਣ ਅਸੀਂ ਡਰਾਈਵ ਕਰਕੇ ਜਾਣਾ ਆਉਣਾ, ਪੀਤੀ ਕਿਸੇ ਨੇ ਸਭ ਵੈਸ਼ਨੋ ਆਪਣੇ, ਠੀਕ ਆ।
ਹਾਂ ਹਾਂ ਹਾਂ
ਹੁਣ ਲੋਕਾਂ ਨੇ ਵੀਡੀਓ ਵੇਖ, ਆਹੀ ਵੀਡੀਓ ਵੇਖ ਕੇ ਲੋਕਾਂ ਕਹਿਣਾ ਇਹ ਜੀ ਰੱਜੇ ਕਰਕੇ, ਇਹ ਰੱਜੇ ਨਹੀਂ ਕੀਤਾ, ਇਹ ਸ਼ੌਂਕ ਨਾਲ ਹੋਇਆ।
ਹਾਂ ਹਾਂ। ਨਹੀਂ ਨਹੀਂ ਨਹੀਂ।
ਮੇਰੇ ਜਿੰਨੇ ਸਟੂਡੈਂਟ ਵੀਰ ਆ ਨਾ, ਉਹਨਾਂ ਨੂੰ ਲੱਖ ਲੱਖ ਵਧਾਈਆਂ।
ਹਾਂ ਹਾਂ।
ਕੰਮ ਖਿੱਚ ਕੇ ਰੱਖਣਾ। ਇਹ ਜਿਹੜੇ ਪੁਰਾਣੇ ਇੱਥੇ ਰਹਿੰਦੇ ਆ ਨਾ, ਜਿਹੜੇ ਪੁਰਾਣੇ ਰਹਿੰਦੇ ਇੱਥੇ ਕੈਨੇਡਾ, ਇਹਨਾਂ ਦੀ ਕਰਨੀ ਬਸ।
ਆ ਨਹੀਂ, ਉਹ ਵੀ ਆਪਣਾ ਹੀ ਆ, ਚੱਲ ਕਾਹਨੂੰ।
ਨਾ ਜੀ ਨਾ, ਜਿਹੜੇ ਅੱਜ ਤੋਂ ਆਏ ਨਾ 20-25 ਸਾਲ ਪਹਿਲਾਂ, ਇਹ ਇਤਨਾ ਕੰਮ ਖਿੱਚ ਕੇ ਰੱਖਣਾ।
ਹਾਂ, ਅੱਜ ਪੂਰਾ ਐਨ ਪੰਜਾਬੀ।
ਬਸ ਬਸ।
ਤੇ ਕਿਵੇਂ ਪਹਿਲਾ ਸਾਲ ਇੱਥੇ ਨਿਊ ਇਅਰ ਦਾ ਕਿ ਪਹਿਲਾਂ ਵੀ?
ਨਹੀਂ, ਦੂਜਾ ਸਾਲ ਆ ਜੀ ਆਪਣਾ।
ਤੇ ਕਿਵੇਂ ਰਿਹਾ ਫਿਰ?
ਕੁਝ ਵਧੀਆ ਜੀ, ਬਾਕੀ ਹਲੇ ਹੁਣੇ ਆਏ ਆ, ਬਾਕੀ ਦੇਖਦੇ ਕਿਵੇਂ ਚੱਲਦਾ ਸਾਰਾ ਕੁਝ।
ਤੇ ਜੇ ਆਪਾਂ ਗੈਦਰਿੰਗ ਦੇਖੀ ਜਾਵੇ, ਕਿਤੇ ਨਾ ਕਿਤੇ ਜਿਵੇਂ ਆਪਣਾਪਨ ਕਦੇ ਵਾਰੀ ਪਹਿਲਾਂ ਹੁੰਦਾ ਹੁੰਦਾ ਸੀ, ਕਾਫੀ ਸਾਲ ਜੇ ਪਹਿਲਾਂ ਜਾਈਏ, ਇਹ ਮਹਿਸੂਸ ਨਹੀਂ ਹੁੰਦਾ ਹੁੰਦਾ ਸੀ, ਹੁਣ ਕਿੱਦਾਂ ਦੇਖਦੇ ਹੋ?
ਹਾਂਜੀ, ਹੁਣ ਤਾਂ ਵਧੀਆ ਹੀ ਹੈ। ਆਪਾਂ ਜਿੱਥੇ ਜ਼ਿਆਦਾਤਰ ਤਾਂ ਪੰਜਾਬੀ ਬੰਦੇ ਦਿਖਦੇ ਆ, ਆਪਣੇ ਸਰਦਾਰ ਬੰਦੇ ਨੇ, ਤਾਂ ਵਧੀਆ ਵੀ ਲੱਗਦਾ ਜੀ। ਪਹਿਲਾਂ ਟਾਈਮਾਂ 'ਚ ਮਤਲਬ ਬਹੁਤ ਜ਼ਿਆਦਾ ਔਖਾ ਹੁੰਦਾ ਸੀ ਕਿ ਆਪਣਾਪਨ ਇੰਨਾ ਮਤਲਬ ਨਹੀਂ ਹੁੰਦਾ ਸੀ, ਜਿਵੇਂ ਤੁਸੀਂ ਦੱਸਿਆ। ਹੁਣ ਮਤਲਬ ਪੰਜਾਬੀ ਬਹੁਤ ਜ਼ਿਆਦਾ ਵੱਧ ਗਏ ਨੇ, ਤਾਂ ਇਹ ਮਤਲਬ ਵਧੀਆ ਵੀ ਹੈਗੀ ਆ ਸਾਡੇ ਲਈ ਤਾਂ ਕਿ ਆਪਾਂ ਨੂੰ।
ਜੇ ਮੈਂ ਕੈਮਰਾਮੈਨ ਨੂੰ ਕਹਾਂ ਵੀ ਬਾਈ ਦਾ ਪਹਿਰਾਵਾ ਦਿਖਾਓ ਵੀ ਕਿਸ ਤਰ੍ਹਾਂ ਜਿਹੜੀ ਪੂਰੀ ਕੋਚਾਲਾ ਦੇ ਵਿੱਚ ਦਿਲਜੀਤ ਦੋਸਾਂਝ ਨੇ ਜਿਹੜੀ ਲੁੱਕ ਲਈ ਸੀ, ਉਹੀ ਲੁੱਕ ਬਾਈ ਨੇ ਲਈ ਆ, ਐਨ ਪੂਰੀ ਟੌਰ ਮੈਂ ਕੱਢਵੀਂ ਖਿੱਚਵੀਂ ਕਹਿੰਦੇ ਹੁੰਦੇ ਆ ਪੂਰਾ। ਕੀ ਅੱਜ ਕੀ ਸੋਚਿਆ ਕੀ ਵੈਸੇ?
ਪਤਾ ਕੀ ਹੈ ਜੀ, ਅਸੀਂ ਮਤਲਬ ਘਰੇ ਵੀ ਨਾ ਚਲੋ ਯਾਰ ਦੋਸਤ ਹੁੰਦੇ ਆ ਆਪਸ 'ਚ, ਅਸੀਂ ਬਸ ਇਹੀ ਫੰਕਸ਼ਨ ਮਤਲਬ ਕਰਦੇ ਰਹਿੰਦੇ ਹਾਂ ਕਿ ਚਲੋ ਕਦੇ ਆਪਣਾ ਕੋਈ ਗੈਟਅਪ ਲੈ ਲਿਆ, ਕਦੇ ਕੁਛ। ਤਾਂ ਇਹ ਨਾ ਮਤਲਬ ਮੈਂ 3-4 ਦਿਨ ਪਹਿਲਾਂ ਮਤਲਬ ਮੈਂ ਦਲਜੀਤ ਵਾਲਾ ਮੈਂ ਗੈਟਅਪ ਲਿਆ ਸੀ, ਤਾਂ ਇਹ ਮਤਲਬ ਮੇਰੇ ਯਾਰ ਦੋਸਤ ਕਹਿੰਦੇ, ਹੋਰ ਵੀ ਕਹਿੰਦੇ ਬੜਾ ਵਧੀਆ ਲੱਗਦਾ, ਤਾਂ ਫਿਰ ਅੱਜ ਸੋਚਿਆ ਕਿ ਅਸੀਂ ਇਹਦੇ 'ਚ ਹੀ ਚੱਲਦੇ ਹਾਂ।
ਤੇ ਅਸਲੀ ਚਿਹਰਾ ਵੀ ਇੱਕ ਵਾਰੀ ਦਿਖਾ ਦਿਓ।
ਨਹੀਂ, ਅਸਲੀ ਚਿਹਰਾ ਨਹੀਂ ਦਿਖਾਣਾ।
ਹਾਂ, ਅੱਛਾ, ਅਸਲੀ ਤਰ੍ਹਾਂ ਨਾਲ ਠੀਕ ਆ।
ਹਾਂਜੀ।
ਸੋ happy new year ਬਾਈ ਜੀ।
ਤੇ ਸੇਮ ਟੂ you ਜੀ, ਸੇਮ ਟੂ you, thank
ਤੁਸੀਂ ਬਾਈ ਜੀ ਕੀ ਕਹਿੰਦੇ ਹੋ?
ਜੀ ਨਜ਼ਾਰੇ ਇਹਦਾ ਕੈਨੇਡਾ 'ਚ ਆਪਣੇ ਬੰਦੇ ਹੈਗੇ ਆ ਬਸ।
ਜਾਂ ਦੂਰ ਹੁੰਦਾ ਕਿਤੇ ਨਾ ਕਿਤੇ।
ਹਾਂ, ਪੂਰਾ ਸਟ੍ਰੈਸ ਹੋਣਾ, ਸਟ੍ਰੈਸ ਹੀ ਉਤਰਦਾ ਪਿਆ ਹੈ ਜੀ ਕੰਮ, ਟੈਨਸ਼ਨ ਫਰੀ ਆ ਜੀ ਪੂਰਾ ਕੰਮ।
ਹਾਂ ਹਾਂ। ਤੇ ਜੇ ਆਪਾਂ ਗੱਲ ਕੀਤੀ ਜਾਵੇ, ਤੁਹਾਡੇ ਦੋਨਾਂ ਤੋਂ ਪੁੱਛਦਾ, ਇੱਕ ਆਪਾਂ ਏਮ ਆਪਣਾ ਹੁੰਦਾ ਵੀ ਯਾਰ ਆਹ ਆਪਾਂ ਸਾਲ 'ਚ ਆਹ ਕੁਝ ਕੀਤਾ, ਹੁਣ ਅਗਲੇ ਸਾਲ 'ਚ ਆਪਾਂ ਨਹੀਂ ਕਰਨਾ, ਤੁਹਾਡਾ ਕੀ ਆ?
ਦੇਖੋ ਜੀ, ਤੁਹਾਨੂੰ ਮੈਂ ਬੇਸਿਕਲੀ ਤਾਂ ਦੱਸਾਂ, ਹੁਣ ਮਤਲਬ ਇੱਥੇ ਜਦੋਂ ਦੇ ਅਸੀਂ ਕੰਮ ਕੁੰਮ ਤੇ ਲੱਗੇ ਹਨਾ, ਤਾਂ ਇੱਕ ਤਾਂ ਨਾ ਮਤਲਬ ਆਪਣੀ ਬਾਡੀ ਵੱਲ ਧਿਆਨ ਥੋੜ੍ਹਾ ਜਿਹਾ ਘੱਟ ਰਿਹਾ ਸੀ ਹਨਾ, ਤਾਂ ਹੁਣ ਮਤਲਬ ਹੁਣ ਤੱਕ ਮੇਰੀ ਸਟੱਡੀ ਸੀਗੀ, ਹੁਣ ਸਟੱਡੀ ਮਤਲਬ ਓਵਰ ਹੋ ਗਈ, ਤਾਂ ਹੁਣ ਮਤਲਬ ਮੇਰੀ ਇਹੀ ਕੋਸ਼ਿਸ਼ ਆ ਕਿ ਐਟਲੀਸਟ ਮਤਲਬ ਆਪਣੀ ਫਿਟਨੈਸ ਵੱਲ ਮੈਂ ਜਾਈ ਜਾਵਾਂ, ਕਿਉਂਕਿ ਮੈਂ ਨਾ ਇਹ ਬਹੁਤ ਸੁਣਿਆ ਕਿ ਇਹਨਾਂ ਕੰਟਰੀਆਂ 'ਚ ਮਤਲਬ ਕਿ ਇਹ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ ਕਿ ਬੰਦਾ ਆਪਣੀ ਫਿਟਨੈਸ ਵੱਲ ਧਿਆਨ ਨਹੀਂ ਦਿੰਦਾ, ਹਾਂਜੀ, ਕਿ ਕੰਮ ਵੱਲ ਜ਼ਿਆਦਾ ਧਿਆਨ ਦਿੰਦਾ।
ਸਿਹਤ ਪੱਖੋਂ।
ਬਸ ਇਹੀ ਮਤਲਬ ਮੈਂ ਸੋਚਿਆ ਹੋਇਆ।
ਤੇ ਤੁਹਾਡਾ ਬਾਈ ਜੀ?
ਬਸ ਜੀ ਆਹੀ ਆ ਵੀ ਥੋੜਾ ਮਤਲਬ ਤਾਂ ਕਿ ਕੋਈ ਸਟ੍ਰੈਸ ਨਾ ਰਵੇ। ਹੁਣ ਆਪਣਾ ਜਿੱਦਾਂ ਹੈ ਜੀ, ਬਹੁਤ ਕੰਪਲੀਟ ਕਰਕੇ ਆਪਾਂ ਨੇ ਵੀ ਪੂਰਾ ਬੋਡੀ ਸ਼ੋਡੀ ਬਣਾਉਣੀ ਆ ਤੇ ਰੱਖਣਾ ਹੈ ਬਸ ਜੀ ਸਰੀਰ ਦਾ।
ਹੂੰ ਹੂੰ।
ਤੇ ਬਾਕੀ ਠੀਕ ਆ ਵੀ ਕੰਮਕਾਰ ਵੀ ਜ਼ਿਆਦਾ ਵੀ ਨਾ
ਦਾ ਖਾਣ ਪੀਣ ਤਾਂ ਕਰੀ ਜਾਣਾ ਹੁੰਦਾ।
ਹਾਂਜੀ, ਹੈਲਦੀ ਜ਼ਿਆਦਾ ਜੀ, ਬਾਹਰ ਦੀਆਂ ਚੀਜ਼ਾਂ ਛੱਡ ਕੇ ਆਪਣਾ ਘਰ ਦਾ ਖਾਣਾ ਬਸ।
ਤੇ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਪਿੱਛੇ ਨੌਜਵਾਨ ਆ, ਜਿਹੜੇ ਵੇਟ ਕਰ ਰਹੇ ਸਾਡੇ ਵੀਜ਼ੇ ਨਹੀਂ ਆਏ ਜਾਂ ਆਉਣ ਵਾਲੇ ਨੇ, ਉਹਨਾਂ ਨੂੰ ਜਿਹੜੀ ਅਸਲ ਜਿਹੜਾ ਮੈਸੇਜ ਕੀ ਦੇਣਾ ਚਾਹੋਗੇ? ਆਪਾਂ ਫੇਕ ਨਹੀਂ ਜਿਹਨੂੰ ਕਹਿ ਦਈਏ, ਅਸਲ ਜੇ ਸੱਚਾਈ ਆਪਾਂ ਕਹੀਏ ਵੀ ਦਿਖਾਉਣੀ ਹੋਵੇ ਤਾਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੇਰਾ ਤਾਂ ਇੱਕੋ ਇੱਕ ਮੈਸੇਜ ਆ ਕਿ ਮਤਲਬ ਕੈਨੇਡਾ ਬੇਸ਼ੱਕ ਆਓ, ਜਿਵੇਂ ਬਹੁਤ ਲੋਕੀ ਕਹਿੰਦੇ ਨੇ ਇੱਥੇ ਕੁਝ ਨਹੀਂ ਹੈਗਾ ਨਾ, ਆਓ, ਕੋਸ਼ਿਸ਼ ਕਰੋ। ਜਿਵੇਂ ਤੁਹਾਨੂੰ ਪਤਾ ਇੱਥੇ ਬਰੈਂਪਟਨ ਸਾਈਡ, ਟੋਰਾਂਟੋ ਕੰਮ ਨਹੀਂ ਹੈਗਾ ਨਾ, ਤਾਂ ਕੋਸ਼ਿਸ਼ ਕਰੋ ਕਿ ਥੋੜ੍ਹਾ ਜਿਹਾ ਮਤਲਬ ਹੋਰ ਏਰੀਏ 'ਚ ਜਾਓ, ਜਿਵੇਂ ਓਟਵਾ ਵਗੈਰਾ ਹੋ ਗਿਆ। ਉੱਥੇ ਮੇਰੇ ਮਤਲਬ ਯਾਰ ਦੋਸਤ ਰਹਿੰਦੇ ਆ, ਉਹ ਕਹਿੰਦੇ ਆ ਕਿ ਉੱਧਰ ਕੰਮ ਹੈਗਾ, ਤਾਂ ਲੋਕੀ ਆ ਉਹ ਉੱਧਰ ਨਹੀਂ ਜਾਂਦੇ, ਹੈ ਨਾ। ਇਹ ਕੋਸ਼ਿਸ਼ ਕਰੋ ਕਿ ਆਪਣਾ ਯਾਰੀ ਦੋਸਤੀ ਜਾਂ ਰਿਸ਼ਤੇਦਾਰੀ ਨੂੰ ਛੱਡੋ ਤੇ ਉੱਧਰ ਪਾਸੇ ਆਪਣਾ ਕਾਲਜ ਵਗੈਰਾ ਟਰਾਈ ਕਰੋ, ਉੱਥੇ ਮਤਲਬ ਈਜ਼ੀ ਵੀ ਰਹੂਗਾ। ਹੁਣ ਇੱਥੇ ਵੀ ਤਾਂ ਸਾਰਾ ਕੁਝ ਸਟ੍ਰੈਸਫੁਲ ਹੀ ਚੱਲ ਰਿਹਾ, ਕੰਮ ਨਹੀਂ, ਫੀਸਾਂ ਨਹੀਂ ਭਰੀਆਂ ਜਾ ਰਹੀਆਂ, ਇਹ ਚੀਜ਼ ਹੈ ਜੀ।
ਤੁਸੀਂ ਬਾਈ ਜੀ?
ਦੇਖੋ ਜੀ, ਮੇਨਲੀ ਤਾਂ ਇੱਧਰ ਇਹ ਚੱਕਰ ਆ, ਕੰਮ ਨਹੀਂ ਹੈਗਾ ਤੇ ਮੁੰਡੇ ਫੀਸ ਨਹੀਂ ਭਰ ਪਾਉਂਦੇ ਤੇ ਸਟ੍ਰੈਸ ਆ ਬਹੁਤ, ਮਤਲਬ ਲੋਕੀ ਜਿੱਦਾਂ ਅੱਕ ਜਾਂਦੇ ਦਾ ਹੈਗਾ ਜੀ। ਇਸੇ ਕਰਕੇ ਲੱਗਦਾ ਮਤਲਬ ਕੰਮ ਦਾ ਔਖਾ ਹੈ। ਹੋਰ ਪ੍ਰੋਵਿੰਸਾਂ 'ਚ ਜਿੱਦਾਂ ਹੁਣ ਕਈਆਂ 'ਚ ਤੇ ਇੱਦਾਂ ਹੈ, 2 ਸਾਲ ਦੀ ਸਟੱਡੀ ਦੀ ਵੀ ਲੋੜ ਨਹੀਂ ਹੈਗੀ। ਇੱਧਰ ਆਪਾਂ ਨੂੰ 2 ਸਾਲ ਦੀ ਸਟੱਡੀ ਵੀ ਕਰਨੀ ਪੈਂਦੀ ਆ। ਹੋਰ ਪ੍ਰੋਵਿੰਸਾਂ 'ਚ ਜਿੱਦਾਂ ਹੁਣ ਨੋਵਾ ਸਕੋਸ਼ੀਆ ਸਾਈਡ, ਉਧਰ 1 ਸਾਲ ਦੀ ਪੜ੍ਹਾਈ ਨਾਲ ਵੀ ਬੰਦਾ PR ਹੋ ਜਾਂਦਾ ਤੇ ਕੰਮ ਦੀ ਵੀ ਜ਼ਿਆਦਾ ਐਕਸਪੀਰੀਅੰਸ ਦੀ ਲੋੜ ਨਹੀਂ ਹੈਗੀ। ਉੱਧਰ ਜ਼ਿਆਦਾ ਮਤਲਬ ਜਾਓ ਤੇ ਉੱਧਰ ਕੰਮ ਵੀ ਹੈਗਾ ਤੇ ਛੇਤੀ PR ਵੀ ਹੈਗੀ ਆ, ਫਿਰ ਜਿੱਧਰ ਮਰਜ਼ੀ ਰਹੋ, ਫਿਰ ਤੇ ਸਾਰੇ ਕੈਨੇਡਾ ਦਾ ਬੰਦਾ PR ਹੀ ਹੋ ਜਾਂਦਾ ਆ। ਮਤਲਬ ਇਹ ਆ ਵੀ ਦੂਜੀ ਪ੍ਰੋਵਿੰਸਾਂ ਨੂੰ ਵੀ ਜਾਓ ਵੀ ਉੱਧਰ ਕੰਮ ਵੀ ਹੈਗਾ, ਇੱਧਰ ਕੰਮ ਦਾ ਹੀ ਜ਼ਿਆਦਾ ਚੱਕਰ ਆ ਜੀ। ਕੰਮ ਆਪਣੇ ਇੱਧਰ ਜਮਾ ਨਹੀਂ ਹੈਗਾ ਇਸ ਟਾਈਮ, ਮਤਲਬ ਬਹੁਤ ਮੰਦਾ ਹਾਲ ਆ। ਲੋਕੀ ਫੇਰ ਵੀ ਆਈ ਜਾਂਦੇ ਆ, ਪਤਾ ਨਹੀਂ ਕੀ ਚੱਕਰ ਆ ਇਹ।
ਚਲੋ ਹੋ ਭਾਜੀ, ਨਵੇਂ ਸਾਲ 'ਚ ਸਭ ਲਈ ਖੁਸ਼ੀਆਂ ਭਰਿਆ ਹੋਵੇ, ਸਾਰੇ ਸੁੱਖੀ ਸਾਂਦੀ ਇੱਥੇ ਰਹਿਣ, ਸਾਰੇ ਸੁੱਖੀ ਸਾਂਦੀ ਪੱਕੇ ਹੋਣ।
ਹਾਂਜੀ, ਬਸ ਜੀ।
ਸੋ ਵੰਸ ਅਗੇਨ ਜੀ, happy new year.
ਹਾਂਜੀ, ਬਸ। Happy new year ਜੀ, happy new year ਸਾਰੇ।
Thank you ਜੀ, thank you.
Thank you.
ਤੋਂ ਪਹਿਲਾਂ ਤਾਂ happy new year
ਭਾਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ ਤੁਹਾਨੂੰ ਵੀਰੇ।
ਤੇ ਬੜੀਆਂ ਰੌਣਕਾਂ ਲਾਈਆਂ ਬਾਈ, ਕਹਿੰਦੇ ਹੁੰਦੇ ਆ ਮੁੰਡੇ ਖੁਸ਼ ਕਰਤੇ, ਪਰ ਫਿਰ ਵੀ ਮੇਰਾ ਵੀਰ ਸਾਵਧਾਨ ਨਾਲ, ਜ਼ਿੰਦਗੀ ਆ ਤਾਂ ਆਪਣੀ ਆ।
ਮੈਂ ਤਾਂ ਭਾਜੀ ਤੁਹਾਡੇ ਨਾਲ ਹੀ ਆ ਜੀ, ਤੁਹਾਡੇ ਨਾਲ ਹੀ ਆ।
ਨਹੀਂ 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 ਨਹੀਂ, ਬਿਲਕੁਲ ਬਿਲਕੁਲ, ਉਹ ਤਾਂ ਹਾਂ
ਨਵਾਂ ਸਾਲ ਇੱਕ ਵਾਰੀ ਆਉਣਾ, ਕੰਮ ਰੋਜ਼ ਕਰਨਾ, ਸ਼ੌਂਕ ਆ।
ਨਹੀਂ ਨਹੀਂ, ਸ਼ੌਂਕ ਪੂਰੇ ਕਰੋ, ਰੱਬ ਨੇ ਮਿਹਨਤ ਕਰਦੇ ਹੋ, ਆਪਣੇ ਸਿਰਾਂ ਤੇ ਕਰ ਰਹੇ ਹੋ।
ਮੈਂ ਤਾਂ ਵੀ ਹਾਂਜੀ, ਅਸੀਂ ਭਾਜੀ ਹੁਣ ਸੱਤੋਂ ਦਿਨ ਕੰਮ ਕਰੀਦਾ ਹਨਾ, ਬਈ ਦਾ ਨਹੀਂ ਆ, ਨਵੇਂ ਸਾਲ ਦੀ ਉਡੀਕ ਹੁੰਦੀ ਬਸ ਇੱਕ ਇੱਕ ਦੀਵਾਲੀ ਦੀ। ਠੀਕ ਆ ਜੀ, ਹਾਂਜੀ ਹਾਂਜੀ ਹਾਂਜੀ।
ਕੋਈ ਕੋਈ ਦਿਨ ਹੁੰਦਾ।
ਤੇ ਬਾਕੀ ਤੁਹਾਨੂੰ ਪਤਾ ਹੀ ਤੁਹਾਡੇ ਸਾਹਮਣੇ ਜੋ ਵੀ ਹੋਇਆ।
ਨਹੀਂ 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 ਨਹੀਂ, ਉਹ ਤਾਂ ਬਹੁਤ ਵਧੀਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਨਵਾਂ ਸਾਲ।
ਚਲੋ ਹਾਂਜੀ, ਹੁਣ ਲੋਕੀ ਕਹਿੰਦੇ ਹਨਾ ਵੀ ਸਟੂਡੈਂਟਾਂ ਨੇ ਅੱਤ ਕਰਾਈ ਆ ਇਸ ਤਰ੍ਹਾਂ, ਅਸੀਂ ਕਿਹੜਾ ਘਰੋਂ ਮੰਗਾਈ?
ਹਾਂ
ਘਰੇ ਪਏ ਹੀ ਆ, ਘਰੇ ਪਏ ਹੀ ਆ, ਮੰਗਾਇਆ ਨਹੀਂ
ਠੀਕ ਆ। ਨਹੀਂ ਨਹੀਂ, ਅੱਤ ਤਾਂ ਆਏ ਨਹੀਂ, ਸਾਰੇ ਮਾੜੇ ਨਹੀਂ ਹੁੰਦੇ, ਪੰਜੇ ਉਂਗਲਾਂ ਉਹ ਚਲੋ ਕੁਛ ਐਵੇਂ ਦੋ ਚਾਰ ਹੋ ਗਏ, ਉਹਦੇ ਨਾਲ ਸਾਰੇ ਨਹੀਂ ਮਾੜੇ, ਇਹ ਇੱਕ ਫਨ ਆ।
ਨਾ। ਵੇਖੋ, ਮੈਂ ਤੁਹਾਨੂੰ ਦੱਸਦਾ, ਸਾਡੇ ਜਿੰਨੇ ਮੁੰਡੇ ਸਾਰੇ ਵੈਸ਼ਨੋ, ਇੱਕ ਨੇ ਵੀ ਨਹੀਂ ਪੀਤੀ ਹਨਾ ਵੀ ਹਨਾ।
ਨਹੀਂ ਨਹੀਂ, ਉਹ ਤਾਂ ਦੇਖ ਰਹੇ ਆ ਤੁਹਾਡੀ ਵੀ ਨਹੀਂ। ਹਾਂ ਬਿਲਕੁਲ ਨਹੀਂ। ਹਾਂ
ਹੁਣ ਅਸੀਂ ਡਰਾਈਵ ਕਰਕੇ ਜਾਣਾ ਆਉਣਾ, ਪੀਤੀ ਕਿਹਨਾਂ ਦੀ?
ਹਾਂ
ਸਭ ਵੈਸ਼ਨੋ ਆਪਣੇ, ਠੀਕ ਆ।
ਹਾਂ ਹਾਂ
ਹੁਣ ਲੋਕਾਂ ਨੇ ਵੀਡੀਓ ਵੇਖ, ਆਹੀ ਵੀਡੀਓ ਵੇਖ ਕੇ ਲੋਕਾਂ ਕਹਿਣਾ ਇਹ ਜੀ ਰੱਜੇ ਕਰ ਗਏ।
ਹਾਂ ਹਾਂ।
ਇਹ ਰੱਜੇ ਨਹੀਂ ਕੀਤਾ, ਇਹ ਸ਼ੌਂਕ ਨਾਲ ਹੋਇਆ, ਇਹ ਸ਼ੌਂਕ ਨਾਲ ਭਾਜੀ ਖਿਲਾਰੀਆਂ।
ਨਹੀਂ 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 ਨਹੀਂ, ਇਹ ਤਾਂ ਇੱਕ ਦੂਜੇ ਨੂੰ ਮੈਨੂੰ ਪਤਾ ਸਿਰਫ ਇੱਕੋ ਜਿਵੇਂ ਆਪਾਂ ਕੋਈ ਹਾਰਨ ਵਜਾ ਕੇ ਕਰ ਲੈਂਦੇ ਕੋਈ ਕਿਵੇਂ ਕੋਈ ਕਿਵੇਂ।
ਮੈਂ ਆਂਦਾ ਵੀ ਕੋਈ ਨਾ ਮਤਲਬ ਜਿੱਦ ਬਾਜੀ ਕਿਹਦੇ ਨਾਲ ਕੋਈ ਨਹੀਂ, ਅਸੀਂ ਆਪਣਾ ਚਿੱਲ ਕੀਤਾ ਭਾਜੀ।
ਹਾਂ ਹਾਂ ਉਹੀ। ਹਾਂ ਨਹੀਂ ਨਹੀਂ, ਠੀਕ ਆ ਠੀਕ ਆ।
ਬਾਕੀ ਨਵਾਂ ਸਾਲ, ਮੈਂ ਹੁਣ ਬੜੀ ਦੂਰੋਂ ਆਇਆ, ਮੈਂ ਰਜ਼ਾਈਨਾ ਤੋਂ ਚੱਲ ਕੇ ਆਇਆ ਇੱਥੇ ਨਵਾਂ ਸਾਲ ਮਨਾਉਣ।
ਆ ਬੱਲੇ, ਆ
32 ਘੰਟੇ ਡਰਾਈਵ ਕਰਕੇ।
ਆਹ ਦੇਖੋ ਰਜ਼ਾਈਨਾ ਦੀ ਪਲੇਟ ਆ, ਸਿਰਫ ਰਜ਼ਾਈਨਾ ਤੋਂ ਚੱਲ ਕੇ ਇੱਥੇ ਆਏ 31 32 ਘੰਟੇ ਨਵਾਂ ਸਾਲ ਮਨਾਇਆ ਇਹਨਾਂ ਤੇ।
ਵਾਹ, ਮੈਨੂੰ ਪਤਾ, ਮੈਂ ਦੇਖ ਲਈ ਬਾਈ, ਦੇਖ ਲਈ। ਸਵਾਦ ਲਿਆਦਾ ਫਿਰ ਤਾਂ ਯਾਰ। ਆ ਨਹੀਂ ਬਾਈ, ਨਹੀਂ ਨਹੀਂ, ਬਿਲਕੁਲ ਉਹ ਨਹੀਂ ਨਹੀਂ ਬਣਦਾ, ਉਹ ਨਹੀਂ ਗੱਲ, ਆਪਾਂ ਉਸ ਗੱਲ ਨੂੰ ਨਹੀਂ ਆਪਾਂ।
ਇੰਨਾ ਕਿਤੇ ਬਣਦਾ ਸਾਲ ਚ ਕਰੀ, ਇੱਕ ਵਾਰੀ ਬਣਦਾ ਸਾਲ।
ਮੈਂ ਤਾਂ ਬਾਈ ਦਾ ਉੱਥੇ ਵੀ ਅਸੀਂ ਖੜਾ ਸੀ, ਮੈਂ ਇਹਨੂੰ ਦੇਖਿਆ, ਮੈਂ ਕਿਹਾ ਬਾਈ ਦੀ ਇੰਟਰਵਿਊ ਕਰਨੀ ਆ, ਇਹ ਤਾਂ ਕੁਦਰਤੀ ਮੈਂ ਦੇਖ ਗਿਆ, ਮੈਂ ਕਿਹਾ ਉਹੀ ਆ, ਮੈਂ ਕਿਹਾ ਕਰਾਂਗੇ।
ਮੇਰੀ ਅੱਗੇ ਉਹਨਾਂ ਨੇ ਮੇਰੀ ਇੰਟਰਵਿਊ ਕੀਤੀ ਸੀ ਕੈਨੇਡਾ ਡੇ ਮੇਲੇ ਤੇ।
ਹਾਂ। ਅੱਛਾ, ਠੀਕ ਆ।
ਹਾਂਜੀ, ਉਹ ਇਸ ਤਰ੍ਹਾਂ ਇੰਟਰਵਿਊ ਕਾਹਦੀ ਆ, ਅਸੀਂ ਤਾਂ ਫਨ ਸ਼ਨ ਵਾਲੇ ਬੰਦੇ ਆ ਅਸੀਂ ਤੇ ਅਸੀਂ।
ਨਹੀਂ ਨਹੀਂ ਨਹੀਂ, ਉਹਦਾ ਫਨ ਸ਼ਨ ਹੁੰਦਾ, ਪਰ ਸਾਡੇ ਕੰਨਿਓ ਭਾਈ ਤੈਨੂੰ ਨਵੇਂ ਸਾਲ ਦੀਆਂ ਮੁਬਾਰਕਾਂ, ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਤੈਨੂੰ।
ਮੈਂ ਨਾ ਭਾਜੀ ਬਹੁਤ ਬਹੁਤ ਆ, ਬਾਕੀ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ, ਮੇਰੇ ਜਿੰਨੇ ਸਟੂਡੈਂਟ ਵੀਰ ਆ ਨਾ, ਉਹਨਾਂ ਨੂੰ ਲੱਖ ਲੱਖ ਵਧਾਈਆਂ।
ਨਹੀਂ ਨਹੀਂ, ਹਾਂ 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 ਹਾਂ,
ਕੰਮ ਖਿੱਚ ਕੇ ਰੱਖਣਾ। ਇਹ ਜਿਹੜੇ ਪੁਰਾਣੇ ਇੱਥੇ ਰਹਿੰਦੇ ਆ ਨਾ, ਜਿਹੜੇ ਪੁਰਾਣੇ ਰਹਿੰਦੇ ਇੱਥੇ ਕੈਨੇਡਾ, ਇਹਨਾਂ ਦੀ ਬੰਦ ਕਰਨੀ ਬਸ।
ਆ ਨਹੀਂ, ਉਹ ਵੀ ਆਪਣੇ ਹੀ ਆ, ਚੱਲ ਕਾਹਨੂੰ।
ਨਾ ਜੀ ਨਾ, ਜਿਹੜੇ ਅੱਜ ਤੋਂ ਆਏ ਨਾ 20 25 ਸਾਲ ਪਹਿਲਾਂ, ਇਹ ਇਸ ਤਰ੍ਹਾਂ ਕੰਮ ਖਿੱਚ ਕੇ ਰੱਖਣਾ ਬਸ।
ਹਾਂ, ਮਿਹਨਤ ਕਰੋ ਤੇ ਗੱਡ ਲਿਆਓ, ਜੋ ਮਰਜ਼ੀ ਕਰੋ।
ਨਹੀਂ ਭਾਜੀ, ਜੇ ਕੋਈ ਕਹਿੰਦਾ ਨਾ ਸਟੂਡੈਂਟ ਮਾਰੇ ਆ, ਮੇਰੇ ਨਾਲ ਕਰੇ ਗੱਲ ਹਨਾ।
ਹਾਂ, ਉਹ ਨਹੀਂ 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 ਨਹੀਂ, ਮਾੜੇ ਮੁੜੇ ਕੋਈ ਨਹੀਂ ਹੁੰਦੇ।
ਆ ਵੀਰ ਨੇ ਗੱਡੀ ਰੱਖੀ, ਉਹ ਸੱਤੋਂ ਦਿਨ ਕੰਮ ਕਰਨ ਡਿਆ ਹਨਾ। ਅਸੀਂ ਗੱਡੀਆਂ ਰੱਖੀਆਂ, ਸੱਤੋਂ ਦਿਨ ਕੰਮ ਕਰਕੇ ਇੱਕ ਦਿਨ ਆਈਦਾ।
ਨਹੀਂ ਨਹੀਂ, ਮਿਹਨਤ ਕਰਕੇ ਆ ਹੁੰਦਾ, ਇਦਾਂ ਨਹੀਂ ਗੱਡੀਆਂ ਲੈ ਹੁੰਦੀਆਂ।
ਹਾਂਜੀ, ਬਾਕੀ ਭਾਜੀ ਸਾਰਿਆਂ ਨੂੰ ਵਧਾਈਆਂ ਭਾਜੀ।
ਹਾਂ, ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ। Thank you ਜੀ। ਓਕੇ ਬਾਈ, ਓਕੇ ਬਾਈ। ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਟਾਈਮ ਸਕੁਅਰ ਦੇ ਉੱਪਰ ਗੱਡੀਆਂ ਦੀ ਜਿਹੜੀ ਪਾਏ ਜਾ ਰਹੇ ਨਵੇਂ ਸਾਲ ਦੇ ਉੱਪਰ। ਸਾਲ ਚ ਜਦੋਂ ਅਸੀਂ ਇੰਜੋਏ ਕਰਦੇ ਹਾਂ, ਤੋਂ ਇੱਥੇ ਆਇਆ ਔਰ ਤੁਸੀਂ ਦੇਖ ਸਕਦੇ ਹੋ ਫੰਕਸ਼ਨ ਹੋ ਰਿਹਾ ਪੂਰਾ ਔਰ ਸਾਰੇ happy new year, ਨਵਾਂ ਸਾਲ ਮਨਾ ਰਹੇ ਆ, ਦੱਬ ਕੇ ਮਨਾ ਰਹੇ ਆ, ਕੋਈ ਵਜਾਉਂਦਾ। ਔਰ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾਵੇ ਵੀ ਕਿਸ ਤਰ੍ਹਾਂ ਲੋਕ ਬੱਚੇ ਇੰਜੋਏ ਕਰ ਰਹੇ ਆ, ਕੋਈ ਗਾਲੀ ਗਲੋਚ ਨਹੀਂ ਹੋ ਰਿਹਾ, ਕੋਈ ਕੁਛ ਨਹੀਂ ਹੋ ਰਿਹਾ। ਉਹ ਕਹਿੰਦੇ ਜਿਹੜੇ ਸਟੂਡੈਂਟਾਂ ਨੂੰ ਕਹਿੰਦੇ ਆ ਵੀ ਮਾੜੇ, ਅਸੀਂ ਦੇਖੋ ਅਸੀਂ ਕੀ ਕਰਦੇ, ਕੁਛ ਨਹੀਂ ਪੀਤੀ, ਸਿਰਫ ਇੱਕ ਰਹੇ ਆ, ਹੋਰ ਕੁਛ ਨਹੀਂ। ਸੋ ਇੰਨਾ ਹੀ ਕਹਿੰਦੇ ਹੋਏ ਕੈਮਰਾਮੈਨ ਅਨਮੋਲ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, Toronto, Canada. ਔਰ ਸਾਡੇ ਕੰਨੀਓ ਸਭ ਨੂੰ, ਸਾਡੇ ਡੇਲੀ ਪੋਸਟ ਅਦਾਰੇ ਕੰਨੀਓ, ਸਾਡੇ ਕੰਨੀਓ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।